ਲਓ ਜੀ, ਮੌਸਮ ਦੇ ਮਿਜ਼ਾਜ ਦੇਖ ਲਓ। ਅੱਜ ਇੰਦਰ ਦੇਵਤਾ ਸਾਡੇ ਤੇ ਮਿਹਰਬਾਨ ਹੋ ਗਿਆ, ਕਿੰਨਾ ਸੋਹਣਾ ਮੌਸਮ ਬਣਿਆ। ਸੋ ਜਿਉਂ-ਜਿਉਂ ਜ਼ਿੰਦਗੀ 'ਚ ਅਸੀਂ ਅੱਗੇ ਵਧਦੇ ਹਾਂ, ਅਸੀਂ ਮੋਸਮ ਦਾ ਆਨੰਦ ਲੈਣਾ ਭੁੱਲ ਗਏ। ਜਦੋਂ ਛੋਟੇ ਹੁੰਦੇ ਤੇ ਆਪਾਂ ਦੇਖਦੇ ਸੀਗੇ, ਸੜਕਾਂ ਪਰ ਬੱਦਲ ਆਉਂਦਾ ਤਾ, ਬੱਚੇ ਬੱਦਲਾਂ ਦੇ ਪਿੱਛੇ ਪਿੱਛੇ ਭੱਜਦੇ ਤੇ, ਜਦੋਂ ਸੜਕ ਦੇ ਉੱਪਰ ਦਿਖਦਾ ਨਾ, ਧੁੱਪ ਆ ਗਈ, ਕਦੇ ਬੱਦਲ ਆ ਗਿਆ। ਸੋ ਜਦੋਂ ਅਸੀਂ ਅਜਿਹੇ ਮੋਸਮ ਦਾ ਆਨੰਦ ਲੈਣਾ ਭੁੱਲ ਜਾਂਦੇ ਨਾ, ਤਾਂ ਜ਼ਿੰਦਗੀ ਦੇ ਵਿੱਚ ਡਿਪਰੈਸ਼ਨ ਵਰਗੀਆਂ ਚੀਜ਼ਾਂ ਉਦੋਂ ਹੀ ਆਉਂਦੀਆਂ। ਸੋ ਜੇ ਡਿਪਰੈਸ਼ਨ ਤੋਂ ਬਚਣਾ, ਸਾਨੂੰ ਕੁਦਰਤ ਦੇ ਨਾਲ ਸੁਮੇਲ ਰੱਖਣਾ ਪੈਣਾ। ਸੋ ਦੇਖ ਲੈ ਕਿੱਦਾਂ ਦਾ ਬਿਹਤਰੀਨ ਮੌਸਮ ਹੈ, ਹੈਂ ਦਵਿੰਦਰ?
ਹਾਂਜੀ, ਹਾਂਜੀ।
ਸੋ
ਉਹ ਦੇਖੋ ਜੀ, ਬੱਦਲ ਕਿਵੇਂ ਘੁੰਮ ਰਿਹਾ।
ਲੈ, ਕਿਆ ਬਾਤ ਹੈ। ਸੋ ਉਹੀ ਆ, ਉਮਰ ਦੇ ਨਾਲ ਨਾਲ ਅਸੀਂ ਮੌਸਮ ਦਾ ਆਨੰਦ ਲੈਣਾ ਭੁੱਲ ਗਏ ਹਾਂ। ਮੌਸਮ ਦੇ ਨਾਲ ਇਸ ਚੀਜ਼ ਦਾ ਅਹਿਸਾਸ ਲਓ ਵੀ ਕਿੱਦਾਂ ਮੌਸਮ ਚੇਂਜ ਹੋਇਆ। ਮੌਸਮ ਬਦਲਣ ਦੇ ਨਾਲ ਬੰਦੇ ਦੇ ਮੂਡ ਵੀ ਚੇਂਜ ਹੁੰਦੇ ਆ। ਸੋ ਦੇਖ ਸਕਦੇ ਹੋ ਤੁਸੀਂ। ਸੋ ਦਵਿੰਦਰ, ਕਿਆ ਵਿਚਾਰ ਆ ਫਿਰ ਤੇਰੇ?
ਬਹੁਤ ਵਧੀਆ ਜੀ। ਹਾਂ। ਇਹ ਦੇਖੋ ਜੀ, ਕੋਈ ਕਹੀ ਜਾਂਦਾ ਹੈ ਸਾਉਣ ਮਹੀਨੇ ਦਾ ਪਹਿਲਾ ਸੋਮਵਾਰ ਹੈ, ਹਾਂ। ਪਰ ਹਲੇ ਅਫੀਸ਼ੀਅਲੀ ਹੋਇਆ ਨਹੀਂ ਹੈਗਾ ਸਾਉਣ ਮਹੀਨਾ ਜੀ। ਅੱਛਾ। ਪਰ ਆਹ ਦੇਖੋ ਜੀ, ਇਹ ਤੋਂ ਤਾਂ ਲੱਗਦਾ ਵੀ ਸਾਉਣ ਆਇਆ ਹੋਇਆ ਹੈ।
ਤੇ ਸਾਉਣ ਦਾ ਮਤਲਬ ਕਿਆ ਫਰਕ ਹੁੰਦਾ ਉਹਦੇ ਚ?
ਸਾਉਣ 'ਚ ਇਹ ਹੁੰਦਾ ਕਿ ਮਤਲਬ ਵਧੀਆ ਸਾਰੇ ਪਸ਼ੂ ਪੰਛੀ ਜਿਹੜੇ ਕੁਦਰਤੀ ਜੁੜੇ ਹੁੰਦੇ ਆ ਨਾ। ਆਪਾਂ ਤਾਂ ਚਲੋ ਬਹੁਤ ਹੁਣ ਜਿਹਨੂੰ ਕਹਿੰਦੇ ਆਪਾਂ ਮਾਡਰਨਾਈਜ਼ ਹੋ ਗਏ ਹਨਾ, ਇਹਦੇ ਕੁਦਰਤੀ ਤਰੀਕੇ ਨਾਲ ਜੁੜੇ ਹੁੰਦੇ ਨੇ।
ਅੱਛਾ।
ਹਾਂ।
ਪੌਣ ਪਾਣੀ ਪਰ ਫਰਕ ਪੈਂਦਾ ਸਾਉਣ ਦੇ ਨਾਲ, ਹੈਂ?
ਬਿਲਕੁਲ, ਹਾਂਜੀ।
ਲਓ ਜੀ।
ਫਿਰ ਇਹ ਵੀ ਥੋੜਾ ਜਿਹਾ ਖੁਸ਼ ਹੁੰਦੇ ਨੇ ਪੂਰਾ।
ਹਾਂ।
ਆਪਣੇ ਪੂਰੇ ਮੋਰ ਹੁੰਦੇ ਆ, ਦੇਖੇ ਆ ਤੁਸੀਂ?
ਬਈ ਆਪਾਂ ਨੂੰ ਤਾਂ ਪੂਰਾ ਆਨੰਦ ਆ ਰਿਹਾ, ਮੋਸਮ ਦਾ ਆਨੰਦ ਲੈ ਰਹੇ ਹਾਂ। ਸੋ ਬਹੁਤ ਵਧੀਆ ਲੱਗ ਰਿਹਾ। ਪਰਮਾਤਮਾ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ, ਮੌਸਮ ਇਸੇ ਤਰ੍ਹਾਂ ਬਦਲਦੇ ਰਹਿਣ ਤੇ ਆਪਾਂ ਮੌਸਮ ਦੇ ਨਾਲ ਖੁਸ਼ ਹੁੰਦੇ ਰਹੀਏ। ਸੋ ਮੌਸਮ ਨੂੰ ਮਹਿਸੂਸ ਕਰਦੇ ਰਹੀਏ। ਮੇਰਾ ਤਾਂ ਇਹੀ ਮੈਸੇਜ ਹੈ ਕਿ ਹੁਣ ਬੜੇ ਹੋਣ ਕਰਕੇ ਇਹ ਚੀਜ਼ਾਂ ਭੁੱਲੋ ਨਾ, ਬਚਪਨ ਵਿੱਚ ਬਣਾ ਕੇ ਰੱਖੋ ਤਾਂ ਜੋ ਤੁਸੀਂ ਜ਼ਿੰਦਗੀ 'ਚ ਖੁਸ਼ ਰਹਿ ਸਕੋ।